PM Modi ਤੇ ਵਲਾਦੀਮੀਰ Putin ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦਰਅਸਲ ਇੰਡੀਆ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਇੱਕ ਟਵੀਟ ਕੀਤਾ ਗਿਆ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਮੈਂ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ Putin ਹੁਣਾਂ ਦੇ ਨਾਲ ਫੋਨ ਦੇ ਉੱਪਰ ਗੱਲਬਾਤ ਕੀਤੀ ਹੈ, ਯੂਕਰੇਨ ਦੇ ਹਾਲਾਤਾਂ ਦੇ ਬਾਰੇ ਦੇ ਵਿੱਚ ਜਾਣਕਾਰੀ ਵੀ ਲਈ ਹੈ ਔਰ ਆਪਣੇ ਸਬੰਧਾਂ ਦੇ ਬਾਰੇ ਦੇ ਵਿੱਚ ਵੀ ਗੱਲਬਾਤ ਕੀਤੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਵਲਾਦੀਮੀਰ Putin ਹੁਣਾਂ ਦਾ ਭਾਰਤ ਦੇ ਵਿੱਚ ਦੌਰਾ ਹੈ ਔਰ PM Modi ਨੇ ਇਹ ਵੀ ਲਿਖਿਆ ਹੈ ਕਿ ਅਸੀਂ ਉਹਨਾਂ ਦੀ ਉਤਸੁਕਤਾ ਦੇ ਨਾਲ ਵੇਟ ਕਰ ਰਹੇ ਹਾਂ, ਉਹਨਾਂ ਦਾ ਇੰਤਜ਼ਾਰ ਕਰ ਰਹੇ ਹਾਂ, ਕਿਉਂਕਿ ਉਹਨਾਂ ਦਾ ਭਾਰਤ ਦੌਰਾ ਹੈਗਾ। ਤਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨਾਂ ਤੋਂ ਟੈਰਿਫ ਵਾਰ ਬਹੁਤ ਸਰਗਰਮੀਆਂ ਦੇ ਵਿੱਚ ਰਹਿ ਰਹੀ ਹੈ, ਕਿਉਂਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ Trump ਦੇ ਵੱਲੋਂ ਟੈਰਿਫ ਲਗਾਇਆ ਗਿਆ, 50% ਤੱਕ ਭਾਰਤ ਦੇ ਉੱਪਰ ਟੈਰਿਫ ਲਗਾ ਦਿੱਤਾ ਹੈ, ਕਿਉਂਕਿ ਉਹਨਾਂ ਨੇ ਇਹ ਟਵੀਟ ਕੀਤਾ ਸੀ ਕਿ ਭਾਰਤ ਜੋ ਹੈ ਉਹ ਰਸ਼ੀਆ ਤੋਂ ਤੇਲ ਖਰੀਦ ਰਿਹਾ ਹੈ ਔਰ ਉਸ ਨੂੰ ਮਾਰਕੀਟ ਦੇ ਵਿੱਚ ਮੁਨਾਫੇ ਦੇ ਉੱਪਰ ਵੇਚ ਰਿਹਾ ਹੈ, ਜਦ ਕਿ ਰਸ਼ੀਆ ਲਗਾਤਾਰ ਹਮਲਾ ਕਰ ਰਿਹਾ ਯੂਕਰੇਨ ਦੇ ਉੱਪਰ ਤੇ ਉਸ ਹਮਲੇ ਦੇ ਵਿੱਚ ਬਹੁਤ ਸਾਰੇ ਲੋਕ ਵੀ ਮਾਰੇ ਜਾ ਚੁੱਕੇ ਨੇ। ਤਾਂ ਕਿਤੇ ਨਾ ਕਿਤੇ ਉਹਨਾਂ ਨੇ ਇਹ ਜੋ ਰੂਸ ਦੇ ਨਾਲ ਸੰਬੰਧ ਨੇ ਭਾਰਤ ਦੇ, ਉਸ ਨੂੰ ਟਾਰਗੇਟ ਕੀਤਾ ਸੀਗਾ ਕਿ ਇਹ ਸੰਬੰਧ ਕਾਇਮ ਨਾ ਕੀਤੇ ਜਾਣ, ਕਿਉਂਕਿ ਸਬੰਧਾਂ ਦੇ ਚੱਲਦਿਆਂ ਹੀ ਰੂਸ ਦੇ ਨਾਲ ਲੈਣ ਦੇਣ ਕਰ ਰਿਹਾ ਸੀਗਾ ਭਾਰਤ। ਤਾਂ ਇਸ ਦੇ ਵਿਚਾਲੇ ਉਹਨਾਂ ਨੇ ਕਿਹਾ ਕਿ ਨਹੀਂ ਤਾਂ ਅਸੀਂ ਟੈਰਿਫ ਵਧਾ ਦਿਆਂਗੇ। ਇਹ ਡੋਨਾਲਡ Trump ਦਾ ਕਹਿਣਾ ਸੀ ਤੇ ਉਸ ਤੋਂ ਬਾਅਦ ਡੋਨਾਲਡ Trump ਹੁਣਾਂ ਨੇ 50% ਤੱਕ ਭਾਰਤ ਤੇ ਟੈਰਿਫ ਵਧਾ ਦਿੱਤਾ। ਹਾਲਾਂਕਿ ਉਸ ਤੋਂ ਬਾਅਦ ਸਾਡੇ ਵਿਦੇਸ਼ ਮੰਤਰਾਲੇ ਦੇ ਵੱਲੋਂ ਵੀ ਇਸ ਦੇ ਉੱਪਰ ਸਪਸ਼ਟੀਕਰਨ ਦਿੱਤਾ ਗਿਆ ਹੈ, ਪਰ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਬਕਾਇਦਾ ਇੱਕ ਟਵੀਟ ਕੀਤਾ ਗਿਆ ਹੈ, ਜਿੱਥੇ ਇਹ ਟੈਰਿਫ ਵਾਰ ਚੱਲ ਰਹੀ ਹੈ। ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਭਾਰਤ ਤੋਂ ਨਾਰਾਜ਼ ਨੇ ਡੋਨਾਲਡ Trump, ਪਰ ਇਸ ਦੇ ਵਿਚਾਲੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦਾ ਇਹ ਟਵੀਟ ਸਾਹਮਣੇ ਆ ਜਾਂਦਾ ਹੈ। ਉਹਨਾਂ ਨੇ ਕਿਹਾ ਹੈ ਕਿ ਅਸੀਂ ਬੜੀ ਡਿਟੇਲਡ ਕਨਵਰਸੇਸ਼ਨ ਕੀਤੀ ਹੈ ਮੈਂ ਆਪਣੇ ਫਰੈਂਡ ਰਾਸ਼ਟਰਪਤੀ Putin ਦੇ ਨਾਲ, ਯਾਨੀ ਕਿ ਵਿਸਥਾਰ ਸਹਿਤ ਚਰਚਾ ਕੀਤੀ ਹੈ ਮੈਂ ਆਪਣੇ ਦੋਸਤ Putin ਦੇ ਨਾਲ ਔਰ ਹਾਲ ਚਾਲ ਵੀ ਜਾਣਿਆ ਹੈ। ਔਰ ਇਸ ਦੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਯੂਕਰੇਨ ਦੇ ਬਾਰੇ ਦੇ ਵਿੱਚ ਵੀ ਅਸੀਂ ਸਾਰਥਕ ਤੌਰ ਤੇ ਗੱਲਬਾਤ ਕੀਤੀ ਹੈ ਔਰ ਜੋ ਤੁਹਾਨੂੰ ਦੱਸ ਦਈਏ ਕਿ ਭਾਰਤ ਦੇ ਵਿੱਚ ਉਹਨਾਂ ਦਾ ਸਵਾਗਤ ਕਰਨ ਲਈ ਅਸੀਂ ਉਤਸੁਕ ਹਾਂ। ਇਹ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਨੇ ਆਪਣੇ ਇਸ ਟਵੀਟ ਦੇ ਵਿੱਚ ਜ਼ਿਕਰ ਕੀਤਾ ਹੈ। ਤਾਂ ਕਿਤੇ ਨਾ ਕਿਤੇ ਇਹ ਵੀ ਦਰਸਾਇਆ ਗਿਆ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਕਿ ਬੇਸ਼ੱਕ ਗੁੱਸੇ ਨੇ ਡੋਨਾਲਡ Trump, ਰੂਸ ਦੇ ਨਾਲ ਸਬੰਧਾਂ ਦੇ ਚੱਲਦਿਆਂ ਗੁੱਸੇ ਨੇ, ਪਰ ਇਸ ਦੇ ਵਿਚਾਲੇ ਇੱਕ ਵਾਰ ਫਿਰ ਨਰਿੰਦਰ ਮੋਦੀ ਹੁਣਾਂ ਨੇ ਆਪਣਾ ਸਟੈਂਡ ਵੀ ਸਪਸ਼ਟ ਕੀਤਾ ਹੈ ਕਿ ਜੇਕਰ ਸਾਡੀ ਉਹਨਾਂ ਦੇ ਨਾਲ ਬੋਲਚਾਲ ਜਾਂ ਲੈਣ ਦੇਣ ਹੈਗਾ ਤਾਂ ਉਹ ਹੈਗਾ। ਤਾਂ ਇਸ ਦੇ ਵਿਚਾਲੇ ਉਹਨਾਂ ਨੇ ਫੋਨ ਦੇ ਉੱਪਰ ਗੱਲਬਾਤ ਕੀਤੀ ਹੈ। ਸੋ ਇਹ ਉਹਨਾਂ ਨੇ ਟਵੀਟ ਕੀਤਾ ਕਿ "Had a very good conversation and detailed conversation with my friend President Putin." ਸੋ ਉਹਨਾਂ ਨੇ ਧੰਨਵਾਦ ਵੀ ਕੀਤਾ ਹੈ ਕਿ ਜੋ ਉਹਨਾਂ ਨੇ ਯੂਕਰੇਨ ਦੇ ਵਿੱਚ ਹੁਣ ਚੀਜ਼ਾਂ ਚੱਲ ਰਹੀਆਂ ਨੇ, ਡਿਵੈਲਪਮੈਂਟਸ ਚੱਲ ਰਹੀਆਂ ਨੇ, ਉਹਨਾਂ ਦੇ ਉੱਪਰ ਵੀ ਗੱਲਬਾਤ ਜਿਹੜੀ ਹੈ, ਤਾਜ਼ੀ ਗੱਲਬਾਤ ਜਿਹੜੀ ਹੈ ਉਹ ਸਾਂਝੀ ਕੀਤੀ ਹੈ। ਯਾਨੀ ਕਿ ਦੋਨਾਂ ਦੇ ਵਿਚਾਲੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵਲਾਦੀਮੀਰ ਪੁਤਿਨ ਦੇ ਵਿਚਾਲੇ ਜੋ ਯੂਕਰੇਨ ਦੇ ਵਿੱਚ ਡਿਵੈਲਪਮੈਂਟ ਚੱਲ ਰਹੀ ਹੈ ਜਾਂ ਜੋ ਹਲਚਲ ਹੋ ਰਹੀ ਹੈ, ਉਸ ਦੇ ਉੱਪਰ ਵੀ ਡਿਟੇਲਡ ਇੱਕ ਚਰਚਾ ਜਿਹੜੀ ਉਹ ਕੀਤੀ ਹੈ। ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੋ ਅਸੀਂ ਇੰਤਜ਼ਾਰ ਕਰ ਰਹੇ ਹਾਂ ਕਿ ਕਦੋਂ ਵਲਾਦੀਮੀਰ ਪੁਤਿਨ ਜਿਹੜੇ ਨੇ ਉਹ ਭਾਰਤ ਆਉਣਗੇ, ਕਿਉਂਕਿ ਉਹਨਾਂ ਦਾ ਭਾਰਤ ਦੌਰਾ ਹੈਗਾ ਸੋ ਕਾਫੀ ਸਮੇਂ ਬਾਅਦ, ਸੋ ਉਹਨਾਂ ਨੂੰ welcome ਕਰਨ ਦੇ ਵਾਸਤੇ ਕਿਹਾ ਜਾ ਰਿਹਾ ਕਿ ਅਸੀਂ ਉਤਸੁਕ ਹਾਂ। ਸੋ ਇਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਟਵੀਟ ਕਰ ਦਿੱਤਾ ਗਿਆ। ਇੱਕ ਪਾਸੇ ਜਿੱਥੇ ਡੋਨਾਲਡ Trump ਨਾਰਾਜ਼ ਚੱਲ ਰਹੇ ਸੀਗੇ ਭਾਰਤ ਦੇ ਰਸ਼ੀਆ ਦੇ ਨਾਲ ਸਬੰਧਾਂ ਨੂੰ ਲੈ ਕੇ, ਪਰ ਉੱਥੇ ਹੀ ਹੁਣ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇੱਕ ਵੱਡਾ ਕਹਿ ਲਈਏ ਕਿ ਧਮਾਕਾ ਵੀ ਕੀਤਾ ਗਿਆ ਹੈ ਕਿ ਟਵੀਟ ਕਰ ਦਿੱਤਾ ਗਿਆ ਹੈ ਕਿ ਮੇਰੀ ਗੱਲਬਾਤ ਹੋਈ ਆ ਫੋਨ ਦੇ ਉੱਪਰ ਵਲਾਦੀਮੀਰ ਪੁਤਿਨ ਹੁਣਾਂ ਦੇ ਨਾਲ, ਯਾਨੀ ਕਿ ਰਸ਼ੀਆ ਦੇ ਪ੍ਰੈਜ਼ੀਡੈਂਟ ਦੇ ਨਾਲ ਗੱਲਬਾਤ ਹੋਈ, ਸਾਰਥਿਕ ਤੇ ਡਿਟੇਲਡ ਚਰਚਾ ਹੋਈ ਹੈ ਔਰ ਯੂਕਰੇਨ ਦੇ ਬਾਰੇ ਦੇ ਵਿੱਚ ਵੀ ਅਸੀਂ ਗੱਲਬਾਤ ਕੀਤੀ ਹੈ, ਜੋ ਡਿਵੈਲਪਮੈਂਟ ਚੱਲ ਰਹੀਆਂ ਨੇ ਜਾਂ ਜੋ ਹਲਚਲ ਹੋ ਰਹੀ ਹੈ ਉਸ ਦੇ ਬਾਰੇ ਵੀ ਅਸੀਂ ਚਰਚਾ ਕੀਤੀ ਹੈ। ਬਾਕੀ ਅਸੀਂ ਉਹਨਾਂ ਦਾ welcome ਕਰਨ ਦੇ ਵਾਸਤੇ ਉਤਸੁਕ ਹਾਂ ਜਦੋਂ ਉਹਨਾਂ ਦਾ ਭਾਰਤ ਦੌਰਾ ਹੋਏਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਹੈ, ਟੈਰਿਫ ਲਗਾਉਣ ਤੋਂ ਬਾਅਦ ਅਮਰੀਕਾ ਨੇ ਟੈਰਿਫ ਲਗਾਇਆ ਇਹ ਕਹਿ ਕੇ ਕਿ ਰੂਸ ਦੇ ਨਾਲ ਇਹਨਾਂ ਦੇ ਸੰਬੰਧ ਨੇ ਤੇ ਰੂਸ ਹਮਲਾ ਕਰ ਰਿਹਾ, ਪਰ ਉਸ ਤੋਂ ਬਾਅਦ ਆਪਣਾ ਸਟੈਂਡ